ਪੰਜਾਬ ਦੇ 10 ਤੋਂ 12 ਜ਼ਿਲ੍ਹੇ ਹੜ੍ਹਾਂ ਦੀ ਮਾਰ ਝੱਲ ਰਹੇ ਹਨ ਤੇ ਹੜ੍ਹਾਂ ਨੇ ਪਸ਼ੂਆਂ ਦਾ, ਮਕਾਨਾਂ ਦਾ ਤੇ ਪੈਲੀ ਜਿਹੜੀ ਉਹਦੇ ਵਿੱਚ ਬਰੇਤੀ ਭਰ ਗਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਹਜੇ ਹੋਈ ਵੀ ਜਾਂਦਾ। ਪਰ ਕਿਸੇ ਵੀ ਬਾਹਰੀ ਸਟੇਟ ਨੇ, ਇੱਕ ਹਰਿਆਣੇ ਨੂੰ ਛੱਡ ਕੇ ਤੇ ਇੱਕ ਰਾਜਸਥਾਨ ਨੂੰ, ਹੋਰ ਕਿਸੇ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ ਵੀ ਅਸੀਂ ਤੇਰੇ ਨਾਲ ਖੜ੍ਹੇ ਆਂ। ਤੇ ਨਾਲ ਕੌਣ ਖੜ੍ਹਾ ਹੈ? ਨਾਲ ਪੰਜਾਬ ਦੇ ਪੰਜਾਬੀ ਖੜ੍ਹੇ ਹੈ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਨਹੀਂ ਆਇਆਗਾ, ਮਾਲਵਾ ਏਰੀਆ, ਉਹ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਜਾਂ NRI ਵੀਰ ਜਿਹੜੇ ਪੰਜਾਬੀ ਹੈ, ਉਹ ਨਾਲ ਖੜ੍ਹੇ ਹੈ। ਤੇ ਸੈਂਟਰ ਸਰਕਾਰ ਦਾ ਫਰਜ਼ ਬਣਦਾ ਸੀਗਾ ਤੇ ਸੈਂਟਰ ਨੇ ਤਾਂ ਮਤਰੇਈ ਮਾਂ ਵਾਲਾ ਸਲੂਕ ਕੀਤਾ। ਸੈਂਟਰ ਨੇ ਇੱਕ ਵਾਰੀ ਨਾ, ਨੈਸ਼ਨਲ ਮੀਡੀਆ ਨੇ ਕਦੇ ਨਹੀਂ ਦਿਖਾਇਆਗਾ ਵੀ ਪੰਜਾਬ ਦੇ ਵਿੱਚ ਇੰਨੀ ਆਫਤ ਆਈ ਹੋਈ ਹੈ। ਜਿਹੜਾ ਇਹ ਬੇਅੰਤੇ ਬੁੱਚੜ ਦਾ ਪੋਤਾ ਹੈ, ਬਿੱਟੂ, ਉਹਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ ਵੀ ਅਸੀਂ ਤੇਰੇ ਨਾਲ ਖੜ੍ਹੇ ਹਾਂ ਜਾਂ ਅਸੀਂ ਕੋਈ ਮੁਆਵਜ਼ਾ ਦੇਵਾਂਗੇ। ਤੇ ਹੁਣ ਤਾਂ ਹਿੰਦੂ ਵੀਰ ਵੀ ਆਖਣ ਲੱਗ ਗਏ, ਯਾਰ ਖਾਲਿਸਤਾਨ ਹੀ ਬਣ ਜਾਣਾ ਚਾਹੀਦਾ। ਇਸੇ ਕਰਕੇ।